ਬਾਰੇ ਮੈਂ ਦੱਸਦੀ ਆ ਜਿਹੜੀ ਰੀਲ ਤੂੰ ਲੈ ਕੇ ਬੈਠਾ ਹੈ ਨਾ ਔਰ ਕਮਲ ਕੌਰ ਬਾਰੇ ਤੂੰ ਕਹਿ ਰਿਹਾ ਕਿ ਕਮਲ ਕੌਰ ਦੀ ਇੱਕ ਗੰਦੀ ਮੇਰੇ ਕੋਲ ਰੀਲ ਆਈ ਆ ਕਿਸੇ ਨੂੰ ਚਾਹੀਦਾ ਲੈ ਲਓ ਉਹ ਸਾਡੇ ਕੋਲ ਵੀ ਆ ਗਈ ਆ ਉਹ ਕਿੱਥੋਂ ਆਈ ਆ ਸੋਚੋ ਜਰਾ ਬਾਈ ਗੁਰੂ ਜੀ ਸੋਚੋ ਜਰਾ ਉਹਦੇ ਜਿਉਂਦੇ ਜੀ ਕਿਉਂ ਨਹੀਂ ਆਈ ਮਰਨ ਤੋਂ ਬਾਅਦ ਕਿੱਥੋਂ ਆ ਗਈ ਕਿਉਂਕਿ ਅਮਰਿਤਪਾਲ ਮੇਰੋ ਜੇੜੋ ਦੇ ਫੋਨ ਖੋ ਕੇ ਲੈ ਕੇ ਗਿਆ ਉਹਦੇ ਫੋਨ ਵਿੱਚ ਉਹਨੇ ਦੁਬਈ ਤੋਂ ਬੈਠੇ ਉਹ ਰੀਲ ਨੂੰ ਵਾਇਰਲ ਕੀਤਾ ਹੈ ਰੀਜ਼ਨ ਉਹਦੀ ਛਵੀ ਨੂੰ ਹੋਰ ਜ਼ਿਆਦਾ ਖਰਾਬ ਕਰਨਾ ਉਹਦੇ ਉੱਤੇ ਹੋਰ ਗੰਦ ਪਾਣਾ ਲੋਕਾਂ ਮੂਰੇ ਉਹਦੇ ਛਵੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਦੇਖੋ ਇਹ ਤਾਂ ਗੰਦੀ ਸੀ ਆ ਦੇਖੋ ਜੀ ਵੀਡੀਓ ਚ ਸੈਕਸ ਕਰ ਰਹੀ ਹੈ ਕਮਾਲ ਦੀ ਗੱਲ ਆ ਬੜੀ ਅਜੀਬ ਗੱਲ ਆ ਨਿਯੰਗਮਾਨ ਜਦੋਂ ਤੂੰ ਸੰਭੋਗ ਕਰਦਾ ਆਪਣੀ ਜਨਾਨੀ ਨਾਲ ਗਲੀ 'ਚ ਮੰਜਾ ਢਾਕੇ ਕਰਦਾ? ਜਾਂ ਸਾਰੇ ਨਿਹੰਗਾਂ ਦੇ ਜਥੇ ਦੇ ਵਿੱਚ ਮੰਜੀ ਢਾਕੇ ਕਰਦਾ? ਜਾਂ ਕੋਠੇ ਉੱਤੇ ਮੰਜੀ ਢਾਕੇ ਕਰਦਾ? ਜਾਂ ਕਿਸੇ ਇੰਟਰਸੈਕਸ਼ਨ ਜਿੱਥੇ ਲਾਈਟ ਆ, ਟ੍ਰੈਫਿਕ ਲੰਗ ਦਾ ਉਥੇ ਢਾਕੇ ਮੰਜੀ ਤੇ ਪੜ ਜਨਰਲ ਸੌਣਾ। ਨਹੀਂ ਸੌਂਦਾ ਨਾ ਇਹ ਤਾਂ। ਤੂੰ ਸੰਭੋ ਕਿੱਥੇ ਕਰਦਾ? ਆਪਣੇ ਬੈਡਰੂਮ 'ਚ। ਹਸਬੈਂਡ ਵਾਈਫ ਦੇ ਵਿੱਚ ਰਿਲੇਸ਼ਨਸ਼ਿਪ ਹੁੰਦਾ। ਗਰਲਫ੍ਰੈਂਡ ਬੁਆਏਫ੍ਰੈਂਡ ਦੇ ਵਿੱਚ ਵੀ ਰਿਲੇਸ਼ਨਸ਼ਿਪ ਹੁੰਦਾ। ਕਾਮਨ ਸੈਂਸਰ। ਇਹ ਪਰਦਾ ਜਦੋਂ ਵੀ ਆਪਣਾ ਰਿਲੇਸ਼ਨਸ਼ਿਪ ਬਣਾਉਂਦਾ ਹੈ ਚਾਰ ਦੀਵਾਰੀ ਦੇ ਅੰਦਰ ਜਿਹਨੂੰ ਇੱਕ ਪਰਦਾ ਕਹਿੰਦਾ ਹੈ ਸਮਾਜ ਸੌਰੀ ਮੈਨੂੰ ਅੱਜ ਬਹੁਤ ਓਪਨਲੀ ਬੋਲਣਾ ਹੈ ਬਾਦਵੀਰ ਚੁੱਪ ਕਰ ਮੈਨੂੰ ਅੱਜ ਓਪਨਲੀ ਗੱਲ ਕਰਨੀ ਹੈ ਥੋੜੇ ਓਪਨਲੇ ਹੋ ਸਕਦਾ ਮੇਰੇ ਸ਼ਬਦ ਥੋੜੇ ਓਪਨਲੀ ਹੋਣ ਕਿਉਂਕਿ ਇਸ ਗੰਦੇ ਨਿਆਂਗਵਾਸ ਹੋ ਸਕਦਾ ਅੱਜ ਮੇਰੇ ਸ਼ਬਦ ਬਹੁਤ ਲੋਕਾਂ ਨੂੰ ਤਕਲੀਫ ਦੇਣ ਉਹਨਾਂ ਨੂੰ ਪਸੰਦ ਆਉਂਨ ਪਰ ਕੀ ਕਰੀਏ ਗੰਦ ਨੂੰ ਮਾਰਨ ਵਾਸਤੇ ਗੰਦ ਪਾਉਣਾ ਪੈਂਦਾ ਜ਼ਹਿਰ ਨੂੰ ਮਾਰਨ ਵਾਸਤੇ ਜ਼ਹਿਰ ਦੇਣੀ ਪੈਂਦੀ ਲੋਹੇ ਨੂੰ ਕੱਟਣ ਵਾਸਤੇ ਲੋਹੇ ਦਾ ਇਸਤੇਮਾਲ ਕਰਨਾ ਪੈਂਦਾ ਸੋ ਮੈਰੋ ਨੇ ਵੀਡੀਓ ਵਾਇਰਲ ਕੀਤੀ ਦੁਬਈ ਤੋਂ ਬੈਠ ਕੇ ਉਹਦਾ ਰੀਜ਼ਨ ਕੀ ਤੁਹਾਡੇ ਸਾਰੇ ਅੰਦਰ ਉਹਦੀ ਜਿਹੜੀ ਛਵੀ ਉਹ ਇਹ ਬਣ ਜੇ ਵੀ ਇਹ ਗਲਤ ਹੈ ਇਹ ਤਾਂ ਗੰਦੀ ਆ ਦੇਖੋ ਜੀ ਬਦਮਾਸ਼ ਹੈ ਅੱਜ ਦੇਖੋ ਜੀ ਗੰਦੇ ਕੰਮ ਕਰ ਰਹੀ ਹੈ ਇਹ ਵੀਡੀਓ ਹਤੇ ਚਾਹੁੰਦੇ ਜੀ ਕਿਉਂ ਨਹੀਂ ਵਾਇਰਲ ਹੋਈ ਕਿਉਂਕਿ ਮੈਰੋ ਆਪਣੀ ਕਰਤੂਤ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਉਹਦੇ ਵਿੱਚ छवि ਖਰਾਬ ਕਰ ਰਿਹਾ ਤੁਹਾਡੇ ਸਾਰਿਆਂ ਦੇ ਮੂਹਰੇ ਉਹਦੀ ਤਾਂ ਕਿ ਤੁਹਾਡੇ ਮਨ ਚ ਉਹਦੇ ਪ੍ਰਤੀ ਹੋਰ ਨਫ਼ਰਤ ਪੈਦਾ ਹੋਵੇ ਤੁਸੀਂ ਕਹੋ ਮਹਿਰੋ ਨੇ ਜੋ ਕੀਤਾ ਮਰਾਸੀ ਮੁਸਲਮਾਨ ਮਹਿਰੋ ਨੇ ਜੋ ਕੀਤਾ ਸਹੀ ਕੀਤਾ ਤਾਂ ਕਿ ਤੁਹਾਡੇ ਤੁਸੀਂ ਇਦਾਂ ਬੋਲਣ ਤੇ ਮਜਬੂਰ ਹੋ ਜਾਓ ਦੇਖੋ ਜੇ ਜਿੰਨੀਆਂ ਵੀ ਲੇਡੀਜ਼ ਮੇਰੀ ਵੀਡੀਓ ਸੁਣ ਰਹੀਆਂ ਆਂ ਵਿਆਹੀਆਂ ਤੁਸੀਂ ਵੀ ਆਪਣੇ ਪਤੀ ਨਾਲ ਸੌਣੇ ਹੋ ਤਾਂ ਕਮਰੇ 'ਚ ਹੀ ਸੌਣੀਆਂ ਹੋਣਾ ਬੇੜੇਸ਼ ਤਾਂ ਨਹੀਂ ਸੌਂਦੀਆਂ ਜਿੰਨੇ ਵੀ ਮਰਦ ਮੇਰੀ ਵੀਡੀਓ ਦੇਖ ਰਿਹਾ ਤੁਸੀਂ ਵੀ ਆਪਣੀ ਵਾਈਫ ਨਾਲ ਸੌਣੇ ਆਪਣੇ ਬੈੱਡਰੂਮ 'ਚ ਹੀ ਸੌਣੇ ਚੁਰਾਈ ਦੇ ਰਸਤੇ ਤੇ ਮੰਜੜਾ ਕਿਤੇ ਨਹੀਂ ਸੋਨੇ ਉਹ ਤੇ ਤਾਂ ਨੇ ਤੁਸੀਂ ਇਲੂ ਇਲੂ ਕਰਦੇ ਹੋ ਰਾਈਟ ਹੁਣ ਜਿਹੜੀ ਵੀਡੀਓ ਵਾਇਰਲ ਹੋਈ ਉਹਦੇ ਵਿੱਚ ਉਹ ਆਪਣੇ ਬாய்ਫਰੈਂਡ ਨਾਲ ਰਸਲਵੇ ਨੇ ਦੱਸਿਆ ਕਿ ਉਹਦੀ ਆਵਾਜ਼ ਉਹਦੇ ਬாய்ਫਰੈਂਡ ਦੀ ਆ ਕਿੱਥੇ ਆ ਕਮਰੇ ਦੇ ਅੰਦਰ ਕਿੱਥੇ ਆ ਚਾਰ ਦੀਵਾਰੀ ਦੇ ਅੰਦਰ ਤੇ ਚਾਰ ਦੀਵਾਰੀ ਦੇ ਅੰਦਰ ਉਹ ਕਿਸ ਨਾਲ ਵੀ ਕੁਝ ਵੀ ਕਰ ਸਕਦੀ ਕਿਸ ਨੂੰ ਸ਼ੱਕੀਆ ਪੱਤੀ ਆ ਉਹਦਾ ਬாய்ਫਰੈਂਡ ਹੋਵੇ ਜਾਂ ਉਹਦਾ ਹਸਬੈਂਡ ਹੋਵੇ ਇਸ ਦਾ ਉਹਨੇ ਕੋਈ ਬੁਰਾ ਗੱਲ ਨਹੀਂ ਕੀਤੀ ਸਾਰੇ ਦੁਨੀਆਂ ਹੀ ਕਰਦੀ ਆ ਜਿਹੜੇ ਵਿਆਹ ਇਹ ਉਹ ਕਰਦੇ ਆ ਜਿਹੜੇ ਲਿਵਿੰਗ ਰਿਲੇਸ਼ਨ ਚ ਰਹਿ ਰਹੇ ਗਰਲਫ੍ਰੈਂਡ ਬੋਇਫ੍ਰੈਂਡ ਉਹ ਵੀ ਕਰਦੇ ਆ ਸੋ ਇਹ ਵੀਡੀਓ ਵਾਇਰਲ ਕਰਨ ਦਾ ਮਕਸਦ ਸਿਰਫ ਉਹ ਕੁੜੀ ਨੂੰ ਜਹੀਲ ਕਰਨਾ ਹੈ ਮਰੀ ਨੂੰ ਵੀ ਤਾਂ ਕਿ ਤੁਸੀਂ ਉਹਨੂੰ ਬਾਲਾ ਕੱਢੋ ਉਹਦੇ ਬਾਰੇ ਹੋਰ ਗੰਦ ਬਕੋ ਤੇ ਮੇਹਰੋ ਦਾ ਰਸਤਾ ਹੋ ਜਾਏ ਸਾਫ਼ ਤਾਂ ਕਿ ਮੇਹਰੋ ਚਾਹੁੰਦਾ ਕਿ ਲੋਕ ਦੁਨੀਆ ਸਮਾਜ ਉਹਨੂੰ ਫੋਲੋ ਕਰਨ ਲੱਗ ਜਾਈ ਖਵੇ ਹਾਂ ਨੇ ਬਹੁਤ ਚੰਗਾ ਕੀਤਾ ਸਿਰਫ ਇੱਕ ਵੀਡੀਓ ਰਿਲੀਜ਼ ਹੋਈ ਉਹਦੀ ਪਰ ਮੇਹਰੋ ਨੂੰ ਪੁੱਛਣ ਆਲਾ ਵੇ ਉਹ ਵੀਡੀਓ ਕਿੱਥੇ ਐ ਜਦ ਤੂੰ ਉਹਦੇ ਨਾਲ ਕੰਮ ਵਾਸਨਾ ਕਰ ਰਿਹਾ ਸੀ ਜਦ ਤੇਰੇ ਬਾਕੀ ਨਿਆੰਗੋ ਦੇ ਨਾਲ ਕੰਮ ਵਾਸਨਾ ਕਰ ਰਹੇ ਸੀ ਤੇਰੇ ਘਰ ਉਹਦਾ ਆਣਾ ਜਾਣਾ 2022 ਤੋਂ ਤੇਰਾ ਉਹਦੇ ਘਰ ਆਣਾ ਜਾਣਾ ਇਹ ਬਈ ਕਿਹਦੇ ਟਾਈਪ ਦਾ ਇਲੂ ਇਲੂ ਸੀ ਤੂੰ ਉਹਨੂੰ ਪਾਪਿਆਂ ਦੇ ਮੂਹਰੇ ਪੇਸ਼ ਕਰਾਇਆ ਫਲਾਨਾ ਪਾਪਾ ਬਸਾਣਾ ਉਹਦੇ ਨਾਲ ਜਾ 100 ਤੇ ਵੀਡੀਓ ਬਣਾ ਬਾਅਦ ਚ ਆਪਾਂ ਕਹਾਂਗੇ 5 ਲੱਖ ਕੱਢ ਨਹੀਂ ਤਾਂ ਆਪਾਂ ਤੇ ਬਲਤ ਘੜ ਦਾ ਪਰਚਾ ਪੜਾ ਬਾਬੇ ਹੁਣ ਵਿਚਾਰੇ ਜਿਹੜੇ ਕੰਮ ਚ ਫਸ ਗਏ ਹੋਣੇ ਆ ਉਨਾਂ ਨੇ ਤਾਂ ਪੈਸੇ ਦੇ ਕੇ ਛੁੱਟਣਾ ਕਿਉਂਕਿ ਬਾਬਿਆਂ ਨੂੰ ਤਾਂ ਵੀ ਆਏ ਸੀ ਨੰਗੇ ਹੋ ਜਾਣਗੇ ਆ ਜਿਹੜਾ ਕਾਂਡ ਹੋਇਆ ਸੀ ਕਿਹੜਾ ਮਨਾਪੋਲਗੀ ਨੜਕਸਰਾਲੇ ਬਾਬੇ ਦਾ ਇਹਨੇ ਕਿਹਾ ਵੀ ਇਹ ਬੱਚਿਆਂ ਦਾ ਸ਼ੋਸ਼ਣ ਕਰਦਾ ਹੈ ਔਰਤਾਂ ਦਾ ਕਰਦਾ ਹੈ ਕਿੰਨਾ ਹੱਲਾ ਮੱਚਿਆ ਸੀ ਉਸ ਟਾਈਮ 'ਚ ਸਾਡੇ ਅਰਦ ਨੂੰ ਵੀ ਲੱਗਿਆ ਸੀ ਵੀ ਸ਼ਾਇਦ ਇਹ ਮੈਰੋਂ ਸਹੀ ਕੰਮ ਕਰ ਰਿਹਾ ਹੈ ਸਾਨੂੰ ਇਹ ਲੱਗਿਆ ਉਹ ਕੇਸ ਇੱਕਦਮ ਕੁਆਇਟ ਹੋ ਗਿਆ ਉਹ ਕੇਸ ਇੱਕਦਮ ਚੁੱਪ ਹੋ ਗਿਆ ਕਿਉਂਕਿ ਪੈਸੇ ਲਾਏ ਆ ਬਾਬੇ ਕੋਲ ਫਰੋਤੇ ਸੋ ਇਹ ਹੈਗਾ ਇਦਾਂ ਦੇ ਜਾਲੀ ਨਿਆਂਗਾਂ ਦਾ ਜਿਹੜੇ ਨਿਆਂਗਾਂ ਦੇ ਚੋਲੇ 'ਚ ਪੀੜੀਏ ਛੁਪੇ ਹੋਇਆ ਇਹਨਾਂ ਦਾ ਬਿਜ਼ਨਸ ਕੋਈ ਪੰਜਾਬ ਸਰਕਾਰ ਨੂੰ ਇਹ ਟੈਕਸ ਨਹੀਂ ਪੇ ਕਰਦੇ ਕੋਈ ਦੇਣ ਨਹੀਂ ਹੈ ਇਹਨਾਂ ਦੀ ਪੰਜਾਬ ਸਰਕਾਰ ਨੂੰ ਜਿਨ੍ਹਾਂ ਨੂੰ ਆ ਮਾਣ ਦੋ ਕੁੜੀ ਦਾ ਹੱਥ ਚਵੜਾ ਬੰਦਾ ਸਾਲੇ ਦਾ ਨੱਕ ਦੇਖੋ ਐ ਲੱਗਦਾ ਜਿਵੇਂ ਊਠ ਨੇ ਪੈਚੋ ਐਡਾ ਲੱਡਾ ਕੱਢਿਆ ਹੁੰਦਾ ਪਿੱਛੋਂ ਲੈਟੇ ਜਿਹੜਾ ਨੱਕ ਹੈ ਦਾ ਐਡੇ ਲੈਟੇ ਜਿਹੜਾ ਇਹ ਬੋਲਦਾ ਦੋ ਕੁੜੀ ਦਾ ਮੁਸ਼ਕਿਆ ਹੋਇਆ ਹੈ ਇਹਨੂੰ ਮੁਸ਼ਕਿਲ ਨੂੰ ਪੁੱਛੋ ਤੇਰੀ ਦੇਣ ਕੀ ਹੈ ਪੰਜਾਬ ਨੂੰ ਜਿੰਨਾ ਤੋਂ ਨਿਚਾਰ ਸਿੰਗਰਸ ਕਹਿੰਨਾ ਟੈਕਸ ਪੇ ਕਰਦੇ ਆ ਪੰਜਾਬ ਨੂੰ ਸਭ ਤੋਂ ਜ਼ਿਆਦਾ ਹਾਈ ਟੈਕਸ ਸਿੱਧੂ ਮੂਸੇ ਵਾਲੇ ਨੇ ਪੇ ਕੀਤਾ ਤੂੰ ਨੌਨਿਚਾਰ ਆਖਦਾ ਗੌਣ ਵਾਲੇ ਆਖਦਾ ਤੂੰ ਦੱਸ ਕਿੰਨਾ ਇਨਕਮ ਟੈਕਸ ਪੇ ਕਰਦਾ ਤੇਰੀ ਐਜੂਕੇਸ਼ਨ ਕਿੰਨੀ ਹੈ ਤੂੰ ਕਿੰਨੀ ਪੜ੍ਹਾਈ ਲਿਖਾਈ ਕੀਤੀ ਆ ਔਕਾਤ ਕੀ ਹੈ ਤੇਰੀ ਸਿੰਗਰ ਮੂਰੇ ਕੁਛ ਵੀ ਨਹੀਂ ਮੱਛਰ ਜਿੰਨੀ ਵੀ ਨਹੀਂ ਸਿੰਗਰ ਇੱਕ ਤੇ ਜੋਰ ਨਾਲ ਗਾਉਂਦੇ ਆ ਤੋਂ ਤੇਰੇਗਾ ਗੁੰਡਾ ਬਦਮਾਸ਼ ਅੱਛ ਇੱਕ ਕਰ ਹੋਰ ਨੋਟ ਕਰਿਓ ਜਿੱਥੇ ਵੀ ਕੋਈ ਐਦਾਂ ਦਾ ਮੁੱਦਾ ਹੋਊਗਾ ਨਾ ਕੋਈ ਬਾਬਿਆਂ ਦਾ ਡੇਰਿਆਂ ਦਾ ਇਹਨੇ ਅੰਗ ਟੋਲਾ ਲੈ ਕੇ ਪਹੁੰਚ ਜਾਂਦੇ ਆ ਵਜ੍ਹਾ ਕੀ ਅਸੀਂ ਵਿੱਚ ਪਹਿਲੇ ਜੀ ਪ੍ਰੋਬਲਮ ਸਲਝਾਵਾਂਗੇ ਅਸੀਂ ਆਏ ਕਰਾਂਗੇ ਉਹ ਕਰਾਂਗੇ ਇਹ ਫਿਰ ਉਹਨਾਂ ਨੂੰ ਬਲੈਕਮੇਲ ਕਰਕੇ ਉਥੋਂ ਪੈਸਾ ਲੈਂਦੇ ਆ ਤੁਰਦੇ ਬੰਦੇ ਆ ਇਹ ਬਿਜ਼ਨਸ ਆ ਇਹਦਾ ਮਾਨਯ ਅੰਗ ਜਿਹੜਾ ਇਹਦਾ ਵੀ ਇਹੀ ਬਿਜ਼ਨਸ ਆ ਲੋਕਾਂ ਨੂੰ ਬਲੈਕਮੇਲ ਕਰਨਾ ਉਹ ਤੋਂ ਪੈਸਾ ਲੈਣਾ ਹੁਣ ਜਿਹੜੇ ਤਾਂ ਤੇ ਜੌਬ ਨਹੀਂ ਮਿਲਦੀ ਆਪਾਂ ਜੌਬ ਕਰਨੀ ਨਹੀਂ ਆਪਾਂ ਹੱਡ ਹਰਾਮੀ ਕਰਨੀ ਆਪਾਂ ਸਕੂਲੇ ਗਏ ਨਹੀਂ ਪੜ੍ਹੇ ਨਹੀਂ ਫਿਰ ਸੋਚਦਾ ਕਿਹੜਾ ਬਿਜ਼ਨਸ ਕਰਾਂ ਗੁਰਦੁਆਰੇ ਕਿੱਥੇ ਬਾਬਾ ਬਣ ਕੇ ਬੈਠਾਂ ਚੋਲਾ ਪਾ ਕੇ ਬੁੜੀਆਂ ਆਣਗੀਆਂ ਚੜਾਵਾ ਹੋਊਗਾ ਨਾਲੇ ਬੁੜੀਆਂ ਨਾਲ ਨਜ਼ਾਰੇ ਲਵਾਂਗੇ ਮਾਨ ਅਰਗ ਸੋਚਦਾ ਮੇਰ ਅਰਗ ਸੋਚਦਾ ਹੂੰ ਜੇ ਗੁੰਡਾਗਰਦੀ ਤੇ ਲਾਇਸੈਂਸ ਲੈਣਾ ਚੋਲਾ ਤਾੜੋ ਨੀਲਾ ਨਾਲੇ ਤਾਂ ਸ਼ਸਤਰ ਰੱਖਣ ਨੂੰ ਮਿਲਣਗੇ ਨਾਲੇ ਗੁੰਡਾਗਰਦੀ ਪਤਮਾਸ਼ੀ ਕਰਾਂਗੇ ਲੋਕਾਂ ਨੂੰ ਲੁੱਟਾਂਗੇ ਆਵਦਾ ਘਰ ਚਲਾਵਾਂਗੇ ਹੁਣ ਮਾਂ ਇਹਦਾ ਜਿਹੜਾ ਹੈਗਾ ਕਿਹੜਾ ਮਹਿਰੋ ਦਾ ਬੁੜਾ ਏਡਾ ਤੇਜ ਹੈ ਵੀ ਮਹਿਰੋ ਦੇ ਬੁੜੇ ਨੇ ਪਹਿਲੇ ਉਹਨੂੰ ਬੇਦਖਲ ਕਰ ਰੱਖਿਆ ਤੇ ਕੋ ਨੂੰ ਪਤਾ ਸੀ ਕਿ ਮਹਿਰੋ ਦੇ ਕਾਰਨਾਮੇ ਬਹੁਤ ਵੱਡੇ ਆ ਹੁਣ ਦੂਜੀ ਗੱਲ ਨੋਟ ਕਰਿਓ ਮਹਿਰੋ ਨੇ ਪਾਸਪੋਰਟ ਕਿਵੇਂ ਬਣਾਇਆ ਕਿਹੜੇ ਪੁਲਿਸ ਅਫਸਰ ਨੇ ਉਹਨੂੰ ਕਲੀਅਰੈਂਸ ਦਿੱਤੀਏ ਆਲਰੇਡੀ ਉਹਦੇ ਉੱਪਰ ਏਨੇ ਕੇਸ ਚੱਲ ਰਹੇ ਸੀ ਸੱਚੀ ਗੱਲ ਆ ਨਾ ਮਨ ਸਰਕਾਰ ਨੂੰ ਇਨਕੁਆਇਰੀ ਕਰਨੀ ਚਾਹੀਦੀ ਆ ਕਿ ਉਹਦਾ ਪਾਸਪੋਰਟ ਤੇ ਕਲੀਅਰੈਂਸ ਕਿ ਕਿਹੜੇ ਆਫੀਸਰ ਨੇ ਦਿੱਤੀ ਉਹ ਸਸਪੈਂਡ ਕਰਨਾ ਚਾਹੀਦਾ ਤਾਂ ਹੀ ਪੰਜਾਬ ਦੇ ਇੰਡੀਆ ਦੇ ਮੋਸਟ ਵਾਂਟਡ ਕ੍ਰਿਮੀਨਲਸ ਬਾਹਰ ਦੀਆਂ ਕੰਟਰੀਆਂ ਚ ਛਪ ਜਾਂਦੇ ਆ ਕਿਉਂਕਿ ਸਾਡੇ ਪੁਲਿਸ ਵਾਲੇ ਕਈ ਰਲੇ ਹੁੰਦੇ ਆ ਕਲੀਅਰੈਂਸ ਦੇ ਦਿੰਦੇ ਆ ਤੇ ਪਾਸਪੋਰਟ ਬਣ ਜਾਂਦਾ ਸ਼ਰਮ ਆਣੀ ਚਾਹੀਦੀ ਤੁਹਾਨੂੰ ਸ਼ਰਮ ਛੰਦ ਰੁਪਿਆ ਕਰਕੇ ਤੁਸੀਂ ਆਪਣਾ ਜ਼ਮੀਰ ਵੇਚ ਲੰਨੇ ਹੋ ਕਿੱਦਾਂ ਦੇ ਲੋਕ ਹੋ ਅੱਜ ਮਨ ਖੁਸ਼ ਵੀ ਬੜਾ ਹੋਇਆ ਜਦੋਂ ਮੈਂ ਦੋ ਤਿੰਨ ਹੋਰ ਕੁੜੀਆਂ ਦੀ ਵੀਡੀਓ ਦੇਖੀ ਆ ਫਿਰ ਨਾਲੇ ਸਾਰੇ ਮਲਕਾਰੇ ਮੇਰ ਨੂੰ ਕਿ ਆ ਜਾ ਇਦਾਂ ਹੀ ਵੀਡੀਓ ਪਾਵਾਂਗੇ ਤੇ ਐਂ ਕਰਾਂਗੇ ਆ ਜਾ ਹਾਏ ਹਾਏ ਨਜ਼ਾਰਾ ਆ ਗਿਆ ਕਿਉਂਕਿ ਪ੍ਰਾਊਡ ਜਿਹਾ ਫੀਲ ਹੋਇਆ ਕਿ ਲੋਕੀ ਆਵਾਜ਼ ਲੋਕਾਂ ਤੱਕ ਆਵਾਜ਼ ਪਹੁੰਚਦੀ ਹੈ ਸਾਡੀ ਲੋਕ ਉਠਦੇ ਆ ਜਾਗਦੇ ਆ ਫਾਈਟ ਕਰਦੇ ਆ ਬਿਲਕੁਲ ਜੀ ਜਾਗੋ ਪੰਜਾਬੀਓ ਪੰਜਾਬ 'ਚ ਬੈਠੇ ਆ ਪੰਜਾਬ ਦੀਆਂ ਧੀਆਂ ਜਾਗੋ ਇਹਨਾਂ ਨੂੰ ਮੂੰਹ ਤੋੜ ਜਵਾਬ ਦਿਓ ਜਿਹੜਾ ਵੀ ਨਿਆਂਗ ਤੁਹਾਨੂੰ ਤੰਗ ਪਰੇਸ਼ਾਨ ਕਰੇ ਇੱਕ ਬੁੜੀਆਂ ਜੀ ਹੈ ਨਾ ਗਰੁੱਪ ਨਾਲ ਲਿਆ ਕੇ ਰੋਹਣਾ ਤੇ ਝੁੰਡਿਆਂ ਤੋਂ ਫੜ ਕੇ ਕੁੱਟ ਕੇ ਕੁੱਟ ਕੁੱਟ ਕੇ ਇਹਨਾਂ ਦੀ ਵੀਡੀਓ ਬਣਾਓ ਹੁਣ ਇਹਨਾਂ ਦਾ ਜਿਹੜਾ ਸੂਰਮਾ ਹੈ ਝੜਾ ਕਹਿੰਦਾ ਮੈਂ ਵੱਧ ਕਰਕੇ ਸੂਰਮਾ ਇਹਨਾਂ ਦਾ ਫਰ ਹੋ ਗਿਆ ਹੁਣ ਕਹਿੰਦਾ ਜੀ ਮੇਰਾ ਇਨਕਮਪਟਰ ਕਰ ਦੇਣਗੇ ਹਾਏ ਮੈਨੂੰ ਮਾਰ ਦੇਣਗੇ ਕਿਉਂ ਬੜਾ ਮੌਤ ਤੋਂ ਡਰ ਲੱਗ ਰਿਹਾ ਉਹਦੀ ਇੱਕ ਰਿਪੋਰਟ ਦੇ ਵਿੱਚ ਹਲੇ ਇਹ ਆਇਆ ਕਿ ਉਹਦੇ ਪੱਟਾ ਉੱਤੇ ਕੁੜੀ ਦੇ ਨਿਸ਼ਾਨ ਸੀ ਉਹਦੇ ਪ੍ਰਾਈਵੇਟ ਪਾਰਟ ਤੇ जख्म ਮਿਲੇਆ ਸੋਚੋ ਇਹਨਾਂ ਨੇ ਕਿੱਥੇ ਕਿੱਥੇ ਕਿਵੇਂ ਕੁੱਟਿਆ ਤੇ ਕੀ ਕੁਛ ਕੀਤਾ ਹੋਣਾ ਸੋ ਇਹ ਇੱਕ ਕਹਾਣੀ ਬਹੁਤ ਇੰਟਰਸਟਿੰਗ ਹੁੰਦੀ ਜਾ ਰਹੀ ਆ ਕਿਉਂਕਿ ਬੜੇ ਗਹਿਰੇ ਜਸਮਾਨੀ ਤਾਲੁਕਾ ਦੀ ਕਹਾਣੀ ਹੈ ਹੌਲੀ ਹੌਲੀ ਕਰਕੇ ਤੁਹਾਡੇ ਹਸਤੇ ਹਲੇ ਬਹੁਤ ਨਵੇਂ-ਨਵੇਂ ਰਾਜ ਜਿਵੇਂ ਸਾਨੂੰ ਪਤਾ ਲੱਗਦੇ ਜਾਣਗੇ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਤੇ ਨਿਹੰਗ ਮਾਣ ਮੇਰਾ ਨਾਪ ਨੰਬਰ ਲੱਗਣਾ 13 ਵੀ ਲੱਗਣ ਵਾਲਾ ਛੇਤੀ ਜਿਵੇਂ ਉਹ ਮੰਗੂ ਮੱਠ ਵੀ ਬੜਾ ਹੰਕਾਰਿਆ ਹੋਇਆ ਸੀ ਨਾ ਇੱਕ ਐਬਨਾਰਮਲ ਮੁੰਡੇ ਦਾ ਮਾਰਰ ਕਰਕੇ ਬੈਠਾ ਜੇਲ੍ਹ ਚ ਤੇ ਮਾਣ ਇਦਾਂ ਤੇਰਾ ਵੀ ਟਾਈਮ ਛੇਤੀ ਆਉਣ ਵਾਲਾ ਜਿਹੜਾ ਤੂੰ ਗੌਣ ਵਾਲਿਆਂ ਨੂੰ ਵੀ ਗਾਲਾਂ ਕੱਢਦਾ ਨਾ ਤੈਨੂੰ ਇਹ ਗੌਣ ਵਾਲਿਆਂ ਨੇ ਢਾਉਣਾ ਕਿਹਾ ਤੇ ਛੱਤਰ ਪੜੇ ਪੈਣੇ ਤੇਰੇ ਫਿਰ ਤੂੰ ਵੀ ਤੇਰੇ ਜੋ ਛੱਤਰ ਪਹਿਣੇ ਆ ਨਾ ਪਿੱਛੇ ਗਾਣਾ ਇੱਕੋ ਹੀ ਵੱਜਿਆ ਕਰੂਗਾ ਦਲੇ ਸ਼ਹਿਰ ਮੇਰੇ ਮਾਰੋ ਘਾਗਰੋ ਜੋ ਘੁੰਮਿਓ ਰੇ ਘੁੰਮਿਓ ਰੇ ਘੁੰਮਿਓ ਮਾਣ ਕੋ ਘਾਗਰੋ ਜੋ ਘੁੰਮਿਓ